ਲੱਖ ਰੁਪਈਆ ਚੰਨੀ ਜਾਂਦਾ ਜਾਂਦਾ ਗਊਸ਼ਾਲਾ ਨੂੰ ਦੇ ਗਿਆ ਸੀਗਾ। ਇੱਕੇ ਰਾਤ 'ਚ ਜਾ ਕੇ ਆਹ ਸ਼ੈੱਡ ਪਿਆ ਉਸ 5 ਲੱਖ ਰੁਪਈਏ 'ਚ ਜਿਹੜਾ ਇੱਧਰਲਾ ਪਿਆ, ਜਿਹੜੀ ਉਧਰੋਂ ਮਦਦ ਆਈ ਵੀ ਸੀ। ਬਾਕੀ ਦਾ ਖਰਚਾ ਤਕਰੀਬਨ ਜੇ ਮੋਟਾ ਮੋਟਾ ਇਹ ਦੱਸ ਦਿੰਦੇ ਆ, 10,000 ਰੁਪਈਏ 'ਚ ਇੱਕ ਮੁਲਾਜ਼ਮ ਰਹਿੰਦਾ ਘੱਟ ਤੋਂ ਘੱਟ। ਪੰਜ ਮੁਲਾਜ਼ਮ ਇੱਥੇ ਹੁੰਦੇ ਆ, 50,000 ਰੁਪਈਆ ਆਉਂਦਾ ਸਿੱਧਾ। 15,000 ਰੁਪਈਏ ਦਾ ਡੀਜ਼ਲ ਮੱਚਦਾ ਹਰ ਮਹੀਨੇ ਦਾ ਇੱਥੇ, ਜਿਹੜਾ ਟਰੈਕਟਰ ਖਾਂਦੇ ਆ। ਆਪਦਾ ਜੋੜ ਲਾ ਲਿਓ ਵੀ ਕਿੰਨਾ ਖਰਚਾ ਪੈਂਦਾ। 2000 ਰੁਪਈਏ ਦੀ ਆਮਦਨ ਹੈ ਇੱਕ ਦਿਨ ਦੀ, ਜਿਹੜਾ ਝੋਟਿਆਂ ਦੀ ਲਾ ਲਓ ਤੇ ਜਾਂ ਦੁੱਧ ਤੋਂ ਆਉਂਦੀ ਹੈ। 40 ਰੁਪਏ ਕਿਲੋ ਦੁੱਧ ਵਿਕਦਾ ਇਸ ਟਾਈਮ, ਮੈਨੂੰ ਲੱਗਦਾ 2000 ਦਾ ਦੁੱਧ ਪੈਂਦਾ ਹੋਊ ਹੁਣ।
ਮਸਾਂ ਪੈਂਦਾ ਨਹੀਂ ਦੋ ਦਾ ਤਾਂ।
ਇੱਥੇ ਕੁ ਲਾ ਕੇ ਚੱਲੋ, ਚੱਲ 2000 ਰੁਪਏ ਦਾ ਦੁੱਧ ਪੈਂਦਾ।
1500 ਦਾ ਮਸਾਂ ਦੁੱਧ ਪੈਂਦਾ।
ਆਹ ਇਹਦੀ ਆਮਦਨ ਹੁੰਦੀ ਹੈ। ਇੱਕ ਮਹੀਨੇ 'ਚ 60,000 ਰੁਪਏ ਦੁੱਧ ਪਊਗਾ ਤੇ ਇਕੱਲੇ ਮੁਲਾਜ਼ਮਾਂ ਦਾ ਖਰਚਾ ਵੀ ਨਹੀਂ ਕੱਢ ਸਕਦਾ ਜਿੰਨਾ ਕਿ ਇਹਦੀ ਆਮਦਨ ਹੈ। ਫਿਰ ਹੋਰ ਪਿੰਡ 'ਚੋਂ ਬਗੈਰ ਤੂੜੀ ਤੋਂ ਪੱਠੇ ਆਉਂਦੇ ਆ ਲੋਕਾਂ ਦੇ ਜਦੋਂ ਆਮ ਬੀਜੇ ਹੁੰਦੇ ਆ, ਪਰ ਹੁਣ ਚਾਰ ਪਾਉਣ ਕਰਕੇ ਇਹ ਵੀ ਕੰਮ ਪਿਛਲੇ 2 ਸਾਲਾਂ ਦਾ ਠੱਪ ਆ। ਪਹਿਲਾਂ ਹਰਾ ਚਾਰਾ ਵਾਧੂ ਆਉਂਦਾ ਸੀ, ਲੋਕ ਚਰੀ ਜਵਾਰ ਹੀ ਬੀਜਦੇ ਰਹਿੰਦੇ ਹੁੰਦੇ ਸੀ ਤੇ ਵੱਢ ਕੇ ਲਿਆਉਂਦੇ ਵੀ ਰਹੇ ਆ, ਬਾਕੀ ਪ੍ਰਧਾਨ ਦੀ ਹਿੰਮਤ ਸੀ। ਹੁਣ ਉਹ ਵੀ ਸਭ ਕੁਝ ਬੰਦ ਹੋ ਗਿਆ। ਰੁਪਈਆ ਕਿਵੇਂ ਚਲਾਉਂਦਾ ਰਿਹਾ, ਆਪਦੇ ਆੜ੍ਹਤੀਆਂ ਤੋਂ ਹਰ ਮਹੀਨੇ ਲਿਆ ਕੇ ਕੋਈ ਆ ਫਰਸ਼ ਲਾਇਆ ਅੰਦਰ, ਇੱਟਾਂ ਕਿਤੋਂ ਮਿਲ ਗਈਆਂ, ਸ਼ਮਸ਼ਾਨ ਘਾਟ ਚੋਂ ਪੱਟ ਲਿਆਂਦੀਆਂ ਹੋਣਾ। 10,000 ਇੱਟ ਇੱਕ ਪੰਚਾਇਤ ਸੈਕਟਰੀ ਨੇ 10,000 ਰੁਪਈਆ ਦਿੱਤਾ ਸੀ, ਲੇਬਰ ਮੰਗੀ ਸੀ, ਖਾਲਾਂ ਤੋਂ ਪੱਟ ਕੇ ਲਿਆ ਕੇ ਉਹ ਸਿੱਟੀ ਬੈਠੇ ਆ, ਲਾਉਣ ਨੂੰ ਦੁੱਕੀ ਨਹੀਂ, ਖੁਰਲੀਆਂ ਢਹੀਆਂ ਪਈਆਂ। ਕਿਸੇ ਨੂੰ ਸ਼ੱਕ ਹੈ, 25 ਦਿਨ ਹੋ ਗਏ, ਉਹ ਝੋਟੇ ਦੇ ਗਲ 'ਚ ਸੰਗਲ ਇੰਨਾ ਖੁੱਭਿਆ ਹੋਇਆ, ਕੱਢ ਕੇ ਰੱਸਾ ਪਾ ਕੇ ਇਲਾਜ ਕਰਾਉਣ ਨੂੰ ਪੈਸੇ ਹੈ ਨਹੀਂ, ਖੜੇ ਆ। ਤਿੰਨ ਗਾਈਆਂ ਅੰਦਰ ਮਰੀਆਂ ਪਈਆਂ, ਸੁੰਡ ਪੈ ਕੇ ਉੱਥੇ ਹੀ ਗਲ ਗਈਆਂ, ਨਹੀਂ ਚੱਕਣ ਨੂੰ ਪੈਸੇ ਹੈਗੇ। 1000 ਰੁਪਏ ਇੱਕ ਪਸ਼ੂ ਚੱਕਣ ਵਾਲਾ ਮੰਗਦਾ। ਤਿੰਨ ਪਸ਼ੂ ਔਸਤ ਦੇ ਹਰ ਰੋਜ਼ ਇਸ ਗਊਸ਼ਾਲਾ ਦੇ ਵਿੱਚ ਮਰਦੇ ਆ। 3000 ਰੁਪਈਆ ਹਰ ਰੋਜ਼ ਪਸ਼ੂ ਚੱਕਣ ਵਾਲਿਆਂ ਨੂੰ ਚਾਹੀਦਾ ਇਕੱਲਾ। ਕਿੱਥੋਂ ਲੈ ਕੇ ਆਈਏ? ਉੱਥੇ ਹੀ ਗਲਦੇ ਆ ਫਿਰ। ਤੇ ਫਿੱਟ ਲਾਹਨਤ ਆ ਇਹ ਕਿਸੇ, ਹਾਂ, ਜੇ ਅੱਜ ਉਹ ਬੰਦੇ ਤੇ ਵਕਤ ਪੈ ਗਿਆ, 10 ਲੱਖ ਰੁਪਈਆ ਉਹਦੇ ਇਲਾਜ ਤੇ ਲੱਗ ਗਿਆ। ਕਿਉਂਕਿ ਜਦੋਂ ਕੰਮ ਕਰਦੇ ਆ ਨਾ ਕੋਈ ਇਹੋ ਜਿਹਾ, ਤਾਂ ਇੱਥੇ ਪਾਪ ਵੀ ਹੁੰਦੇ ਆ। ਗਊਆਂ ਮਰਦੀਆਂ ਤਾਂ ਉਹਦਾ ਪਾਪ ਉਸ ਬੰਦੇ ਸਿਰ ਹੀ ਜਾਂਦਾ ਜਿਹਨੇ ਸਾਂਭੀ ਵੀ ਹੈ। ਮੂੰਹ ਹਿਲਾਉਣ ਵਾਲਿਆਂ ਨੇ ਭੌਂਕਣਾ ਹੀ ਆ ਇਕੱਲਾ, ਉਹ ਮੂੰਹ ਦੇ ਬਵਾਸੀਰ ਵਾਲੇ ਹੈਗੇ ਆ ਮਹਾਰਾਜ ਚ ਬਥੇਰੇ, ਭੌਂਕ ਕੇ ਗਾਹਾਂ ਹੋ ਜਾਣਾ ਵੀ ਪੈਸੇ ਖਾ ਗਿਆ ਜੀ, ਇੱਥੇ ਫਲਾਨਾ ਕੁਛ ਹੁੰਦਾ ਰਿਹਾ, ਇੱਥੇ ਢਮਕਾਨਾ ਹੁੰਦਾ ਰਿਹਾ। ਸਾਂਭੋ ਆ ਕੇ, ਜੇ ਕਿਸੇ 'ਚ ਵੀ ਹਿੰਮਤ ਆ ਵੀ ਇਹਨੂੰ ਸਾਂਭ ਲਓ। ਇੱਕ ਮਹੀਨਾ ਦਿੱਤਾ, ਮਹੀਨਾ ਚਲਾ ਲਓ। ਇੱਕ ਬੰਦਾ ਆਪਦਾ ਘਰ ਲਾ ਗਿਆ, ਆਪਦਾ ਸਰੀਰ ਲਾ ਗਿਆ, ਆਪਦੀ ਜ਼ਿੰਦਗੀ ਲਾ ਗਿਆ ਇਸ ਦੇ ਉੱਤੇ। 20 ਲੱਖ ਰੁਪਈਆ ਕਹਿ ਦੇਣ ਦੀ ਗੱਲ ਆ, ਕੋਈ ਬੰਦਾ ਦੱਸੋ ਵੀ ਕਿਤੇ ਦਾਨ ਕਰ ਦਿਓਗੇ ਘਰ ਛੱਡ ਕੇ? ਕਦੇ ਆਪਦੇ ਬੱਚਿਆਂ ਦਾ ਨਹੀਂ ਫਿਕਰ ਕਰਿਆ, ਕਿਤੇ ਕੁਝ ਹੋਰ ਨਹੀਂ ਕਰਿਆ। ਅੱਜ ਵੀ ਜੋ ਬੰਦਾ ਆਪਦੀਆਂ ਲੱਤਾਂ ਤੇ ਖੜਾ ਕਰਕੇ ਕਹੇ, ਅੱਜ ਵੀ ਨਿਮਰਤਾ ਨਾਲ ਦੋਨੇ ਹੱਥ ਬੰਨ੍ਹ ਕੇ ਤੇ ਗਾਹਾਂ ਹੋ ਜੇ ਪਿੰਡ ਚੋਂ ਵੀ ਯਾਰ ਕੋਈ ਗੱਲ ਨਹੀਂ।
ਕਿੰਨਾ ਕੁ ਆਪਾਂ ਸਾਥ ਦਿੱਤਾ, ਮੈਨੂੰ ਲੱਗਦਾ 10 ਸਾਲ ਤਕਰੀਬਨ ਹੋ ਚੱਲੇ ਹੋਣੇ ਆ ਉਹਨੇ ਸੇਵਾ ਕੀਤੀ।
10ਵਾਂ ਪੂਰਾ ਹੋਣ
ਤੇ 10 ਸਾਲਾਂ ਦੇ ਵਿੱਚ ਕੋਈ ਬੰਦਾ ਕਹਿ ਦੇ ਵੀ ਅਸੀਂ ਆਹ ਸੀਜ਼ਨ 'ਚੋਂ ਆ ਕੇ ਉਗਰਾਹੀ ਕਰਾਈ ਹੋਵੇ। ਅਸੀਂ ਅਕਸਰ ਕਈ ਵਾਰ ਲੜ ਪੈਣਾ, ਪ੍ਰਧਾਨ ਯਾਰ ਤੂੰ ਕਣਕ ਦੀ ਉਗਰਾਹੀ ਕਰਨ ਜਾਂਦਾ ਨਹੀਂ। ਤਾਂ ਕਹਿੰਦਾ ਜਾਵਾਂ ਕਿਹੜੇ ਮੂੰਹ ਨਾਲ। ਇੱਕ ਵਾਰ ਸਾਨੂੰ ਲੈ ਗਿਆ, ਜਿੱਥੇ ਜਾ ਕੇ ਟਰਾਲੀ ਖੜ੍ਹਾਈ ਤੇ ਜਿੰਨੇ ਆਪਣੇ ਢੇਰੀਆਂ ਤੇ ਬੈਠੇ ਜੱਟ ਸੀ, ਉੱਠ ਕੇ ਬਾਈ ਘਰਾਂ ਨੂੰ ਚੱਲ ਪਏ ਜਾਂ ਪਾਸੇ।
ਭੱਜਦੇ ਰਹੇ ਆ, ਮੰਡੀ 'ਚ ਭੱਜਦੇ ਰਹੇ ਆ, ਦੇਖਣ ਸਾਰ ਹੀ ਭੱਜ ਲੈਂਦੇ ਸੀ।
ਦੇ ਕੇ ਕੋਈ ਨਹੀਂ ਰਾਜੀ। ਹਰ ਤੇ ਰੋਜ਼ ਦੇ ਹੁਣ ਪ੍ਰਧਾਨ ਜਿੱਦਾਂ ਦਾ ਬਿਮਾਰ ਹੈ, ਸਾਨੂੰ ਆਪ ਨੂੰ ਚਾਰ ਚਾਰ ਫੋਨ ਆਉਂਦੇ ਆ, ਬਾਈ ਅਸੀਂ ਵੱਛਾ ਛੱਡ ਕੇ ਆਉਣਾ ਹੈ। ਛਡਾਉਂਦੇ ਨਹੀਂ ਗਊਸ਼ਾਲਾ ਵਾਲੇ। ਮੂਹਰੇ ਕਿੰਨੇ ਪੈਸੇ ਰੱਖੇ ਵੇ ਆ, 1100 ਲੈ ਲਿਆ ਜੇ, ਪੈਸੇ ਮੰਗਦੇ ਆ ਜੀ 11। ਹੁਣ ਦੱਸੋ ਵੀ ਇੱਕ ਵੱਛਾ ਤੁਸੀਂ ਇੱਥੇ ਸਿੱਟ ਕੇ ਉਹ ਖਾਊਗਾ ਵੀ, ਉਹ ਰਹੂਗਾ ਵੀ, ਇੱਕ ਵੱਛੀ ਹੈ, ਕੋਈ ਗਾਂ ਹੈ ਤੁਹਾਡੀ ਨਹੀਂ ਰਹਿੰਦੀ, ਉਹ ਸਾਰਾ ਇੱਥੇ ਹੀ ਰਹਿਣਾ ਯਾਰ। ਉਹਨੇ 1000 ਰੁਪਈਆ ਦੇਣਾ ਸਾਨੂੰ ਉਹ ਵੀ ਦੁਖੀ ਲੱਗਦਾ। ਉਹ ਵੀ ਫਿਰ ਉੱਥੇ ਪ੍ਰਧਾਨ ਨੂੰ ਗਾਲਾਂ ਤੇ ਸਾਨੂੰ ਗਾਲਾਂ ਵੀ ਤੁਸੀਂ ਯਾਰ ਛਡਾਉਂਦੇ ਨਹੀਂ। ਦੱਸੋ ਕਿੱਥੇ ਜਾਊਗਾ ਬੰਦਾ? ਆਮਦਨ ਦੱਸੋ ਫਿਰ ਕੀ ਹੈ?
ਵੱਛਾ ਕਿਹੜਾ ਕੰਮ ਮਾਰ ਕੇ ਬੰਨ ਕੱਢੀ ਵਾਲਾ ਛੱਡ ਕੇ ਜਾਂਦਾ, ਮਰਿਆ ਵਾ ਛੱਡ ਕੇ ਜਾਂਦਾ, ਉਹ ਮਾਰੀ ਜਾਂਦੇ ਆ।
ਮਾੜਾ ਮੋਟਾ ਆਪਾਂ ਵੀ ਸੋਚੀਏ ਯਾਰ, ਆਪਾਂ ਕੀ ਕੀ ਜੂਠ ਖਾਂਦੀਆਂ ਆਪਣੀਆਂ ਗਾਈਆਂ, ਮੀਟ ਖਾਂਦੀਆਂ ਆਪਣੀਆਂ ਗਾਈਆਂ। ਜਿਹੜੇ ਵਿਆਹਾਂ 'ਚ ਢੋਲ ਰੱਖਦੇ ਆ, ਉਹਨਾਂ 'ਚ ਮੀਟ ਹੁੰਦਾ। ਆ ਬਥੇਰੇ ਪੰਡਤਾਂ ਦੇ, ਜਥੇਬੰਦੀਆਂ ਦੇ, ਜਿਹੜੇ ਹਿੰਦੂ ਸੰਗਠਨ ਵਾਲਿਆਂ ਦੇ ਫੋਨ ਆਏ ਪਿੱਛੇ ਜੇ, ਕਹਿੰਦੇ ਜੀ ਤੁਸੀਂ ਪਾਪ ਕਰਾਉਣੇ। ਕੀ ਪਾਈਏ ਦੱਸੋ? ਜੂਠ ਖਾ ਕੇ ਟਾਈਮ ਪਾਸ ਕਰਾਉਣੇ ਆ, ਹੋਰ ਕੀ ਪਾਈਏ? ਭੁੱਖੀਆਂ ਉਹ ਖੜੀਆਂ, ਖਾਲੀ ਤੂੜੀ ਤੇ ਆ, ਮਹੀਨਾ ਹੋ ਗਿਆ। ਜਦੋਂ ਕੋਲ ਹੀ ਨਹੀਂ ਕੁਛ ਹੈਗਾ, ਜੂਠ ਲੈਣ ਜਾਊਗਾ। ਹੁਣ ਦੋ ਮੁਲਾਜ਼ਮ ਆ ਖੜੇ ਆ, ਰੋਟੀ ਪਕਾਉਣ ਵਾਲਾ ਕੋਈ ਨਹੀਂ, ਆਪਦੀ ਘਰੋਂ ਲੈ ਕੇ ਆਉਂਦੇ ਆ, ਖਾਂਦੇ ਆ, ਤਾਂ ਇਹਨਾਂ ਦਾ ਕੁਛ ਜੇ ਹੁੰਦਾ ਤਾਂ ਹੋ ਲੈਂਦਾ, ਨਹੀਂ ਬਸ ਖੜੀਆਂ ਆ। ਮੀਂਹ ਪੈ ਕੇ ਹਟੇ ਸੀ, ਗੋਡੇ ਗੋਡੇ ਗਾਰਾ ਸੀ। ਆ ਪਪਲੀ ਹੈਗਾ, ਆ ਜੇ 10ਵੇਂ ਦਿਨ, 20ਵੇਂ ਦਿਨ ਫੋਨ ਕਰ ਦਈਏ, ਵਿਚਾਰੇ ਨੇ ਕਿਤੇ ਤੇਲ ਦੀ ਬੂੰਦ ਨਹੀਂ ਲਈ, ਆ ਚੱਕ ਕੇ ਬਸ ਇੱਧਰ ਨੂੰ ਕਰ ਜਾਂਦਾ, ਹੋਰ ਕੀ ਕਰੇ। ਅੰਦਰ ਜਾ ਕੇ ਹਾਲ ਦੇਖ ਲਓ ਵੀ ਕਰਾਹ ਵੱਜੇ ਨੂੰ ਕਿੰਨਾ ਟਾਈਮ ਹੋ ਗਿਆ ਹੋਊ। ਰੌਲਾ ਇਹ ਨਹੀਂ ਵੀ ਆਪਾਂ ਨੂੰ ਹਰੇਕ ਨੂੰ ਲੱਗਦਾ ਵੀ ਕਰਨਾ ਸੀ, ਕਰਨਾ ਸੀਗਾ ਬਈ, ਜੀ ਕਰਦਾ, ਪਰ ਕਰੀਏ ਕਿੱਥੋਂ, ਕੀ ਕਰਿਆ ਜਾਵੇ? ਮੈਨੂੰ ਲੱਗਦਾ ਲੱਖ ਰੁਪਏ ਤੋਂ ਉੱਤੇ ਤਾਂ ਡੀਜ਼ਲ ਦਾ ਦੇਣ ਵਾਲਾ ਖੜਾ। ਰਾਜੇ ਦੇ ਪੰਪ ਤੇ ਖਾਤਾ ਚੱਲਦਾ, ਜਦੋਂ ਮਰਜ਼ੀ ਜਾ ਕੇ ਦੇਖ ਲਓ।
20,000 ਚੱਕੀ ਵਾਲੇ ਦਾ।
ਵਿਚਾਰਾਂ ਗੀਆਂ, ਜਿੰਨੀ ਕਣਕ ਇਕੱਠੀ ਹੋਈ ਸੀ, ਉਹਦੇ ਚੋਂ ਆਹ ਗੇਟ ਦੇ ਅੰਦਰ ਪਈ ਹੋਊ, ਦੇਖ ਲਓ ਜੇ ਪੰਜ ਚਾਰ ਗੱਟੇ ਬਚੇ ਹੋਏ ਤਾਂ, ਹੋਰ ਕੁਛ ਨਹੀਂ ਹੈ। ਮੱਲੂਆਣੇ ਚੋਂ ਆਈ ਵੀ, ਬਾਕੀ ਕਣਕ ਇੱਧਰੋਂ ਹੋ ਗਈ ਸੀ ਜਿਹੜੀ ਇਹਨਾਂ ਨੇ ਆਪ ਕਰ ਲਈ ਸੀ ਹਿੰਮਤ ਨਾਲ। ਝੋਨੇ ਦੀ ਉਗਰਾਹੀ ਵੇਲੇ ਇੱਕ ਗੱਟਾ ਨਹੀਂ ਆਉਂਦਾ ਕਿਸੇ ਪਾਸੇ। ਕਣਕ ਦੀ ਉਗਰਾਹੀ ਵੇਲੇ ਕੱਲੀ ਤੂੜੀ ਹੈ, ਉਹ ਵੀ ਜੇ ਬੰਦਾ ਇੱਥੇ ਮੌਜੂਦ ਹੈ ਤਾਂ ਟਰਾਲੀ ਲਹਾ ਲੂਗਾ, ਕਣਕ ਲਿਜਾਣ ਤੇ ਉਹ ਕਰਨੀ ਤਾਂ ਦੂਰ ਦੀ ਗੱਲ ਰਹਿ ਗਈ। ਕੋਈ ਸਹਿਯੋਗ ਹੀ ਨਹੀਂ ਪਿੰਡ ਦਾ। ਫਿੱਟ ਦੀ ਲਾਹਨਤ ਹੈ ਯਾਰ ਇਹੋ ਜਿਹੇ ਪਿੰਡ ਤੇ। ਮੈਨੂੰ ਤਾਂ ਆਪ ਯਾਰ ਕਹਿੰਦੇ ਵੀ ਲਾਹਨਤਾਂ ਆਉਂਦੀਆਂ, ਕੀ ਸਵਾਹ ਅਸੀਂ ਉੱਥੇ ਹੜ੍ਹਾਂ 'ਚ ਦੇ ਆਏ ਆ, 10 ਲੱਖ ਅਸੀਂ ਇਕੱਠਾ ਕਰਤਾ, 20 ਉੱਧਰੋਂ ਇਕੱਠਾ ਕਰ ਗਏ ਅਸੀਂ, ਪਸ਼ੂ ਤਾਂ ਸਾਡੇ ਇੱਥੇ ਮਰੀ ਜਾਂਦੇ ਆ ਭੁੱਖੇ।
ਉਹਦਾ ਪਤਾ ਹੀ ਆ ਉਗਰਾਹੀ ਦਾ।
7 ਕਿੱਲੇ ਜ਼ਮੀਨ ਹੈ, 7 ਕਿੱਲਿਆਂ ਚੋਂ 3 ਕਿੱਲੇ ਠੇਕੇ ਤੇ ਲੱਗਦੇ ਆ, 4 ਕਿੱਲਿਆਂ 'ਚ ਪੱਠੇ ਹੁੰਦੇ ਆ। ਉਹ ਠੇਕੇ ਤੇ ਛਿੰਦੇ ਕੋਲ ਹੁੰਦੀ ਹੈ?
ਹਾਂ।
ਕੀ ਰੇਟ ਹੁੰਦੀ ਆ?
ਉਹ ਮੈਨੂੰ 70 ਨੂੰ ਆਇਆ।
70,000 ਰੁਪਏ ਨੂੰ। 2 ਲੱਖ ਰੁਪਈਆ ਉਹਦਾ ਠੇਕਾ ਆਉਂਦਾ, ਜਿਹੜਾ ਜਿੰਨਾ ਕੁ ਬਸ ਆਹ ਸਹਿਯੋਗ ਆਉਂਦਾ ਜਿਹੜਾ ਉਗਰਾਹੀ ਦਾ ਲਾ ਲਓ ਜਾਂ ਕੀ ਆਉਂਦਾ। 4 ਕਿੱਲੇ ਪੱਠਿਆਂ ਬਿਨਾਂ ਵੀ ਨਹੀਂ ਸਰਦਾ। ਸ਼ਹਿਰੀ ਮੋਟਰ ਲੱਗੀ ਵੀ ਸੀ ਉੱਥੇ, ਚੋਰੀਓਂ ਚਲਾਉਂਦੇ ਸੀ ਸਾਰੇ ਪਿੰਡ ਚੋਂ। ਉਹ ਸਾਡੇ ਲੀਡਰਾਂ ਦਾ ਬੇੜਾ ਵਹਿ ਗਿਆ, ਉਹਦੇ ਜੈਂਪਰ ਲਹਾਤੇ ਵੀ ਇਹਨਾਂ ਨੂੰ ਪਾਣੀ ਪੱਠਿਆਂ ਨੂੰ ਕਿੱਥੋਂ ਲੱਗ ਜਾਊ। ਰੇਸਲਾ ਵਾਹਣ ਆ, ਉੱਥੇ ਪਾਣੀ ਨਹੀਂ ਲੋਟ ਆਉਂਦਾ।
2 ਮਹੀਨੇ ਹੋ ਗਏ ਹੁਣ ਵਾਹਣ।
ਅਸੀਂ ਮਿੰਨਤਾਂ ਕਰ ਕਰ ਮਰ ਗਏ ਉਸ ਐਸਡੀਓ ਦੀਆਂ, ਉਹਨਾਂ ਐਕਸੀਅਨਾਂ ਦੀਆਂ, ਚੌਧਰੀਆਂ ਦੀਆਂ ਵੀ ਯਾਰ ਆਹ ਮੋਟਰ ਤਾਂ ਸਾਡੀ ਚੱਲ ਲੈਣ ਦੇ, ਹੋਰ ਹਜ਼ਾਰਾਂ ਚੋਰੀ ਹੁੰਦੀ ਹੈ ਪਿੰਡ 'ਚ, ਕਿਸੇ ਨੇ ਤਾਰਾਂ ਹੀ ਨਹੀਂ ਲੱਗਣ ਦਿੱਤਾ।
ਮੁੜ ਕੇ ਪਾਣੀ ਨਹੀਂ ਲੱਗਿਆ ਕੱਖਾਂ ਨੂੰ।
ਰੌਲਾ ਕੀ ਸੀ ਵੀ ਉਸ ਲੀਡਰ ਦਾ ਇੱਥੋਂ ਦੁੱਧ ਬੰਦ ਕਰਤਾ ਜਦੋਂ ਪੈਸੇ ਨਹੀਂ ਦਿੰਦਾ ਸੀ। ਕਿੱਥੇ ਜਾਵਾਂਗੇ ਯਾਰ, ਕਿੱਥੇ ਖੜ੍ਹੇ ਆ? ਫੋਕੀਆਂ ਚੌਧਰਾਂ ਇੱਥੇ ਚਮਚੇ ਬਣੇ ਫਿਰਦੇ ਆ ਹਰੇਕ ਇੱਕ ਦੂਜੇ ਦੀ ਪਾਰਟੀ ਦੇ, ਕੀ ਪੱਲੇ ਤਾਂ ਕਿਸੇ ਦੇ ਕੁਝ ਨਹੀਂ ਹੈਗਾ। 13 ਨੁਮਾਇੰਦੇ ਚੁਣੇ ਵੇ, ਹੈਗਾ ਇੱਕ ਕੋਈ ਇੱਥੇ? ਗੁਰਦੁਆਰੇ 'ਚ ਸੰਘ ਪਾੜਦਿਆਂ ਨੂੰ ਅੱਜ 10 ਦਿਨ ਹੋ ਗਏ ਵੀ ਆ ਜਾਓ ਬਾਈ, ਆ ਜਾਓ ਬਾਈ। ਹੁਣ ਮੈਨੂੰ ਕਹਿਣੀਆਂ ਨਹੀਂ ਚਾਹੀਦੀਆਂ ਗੱਲਾਂ, 11 ਲੱਖ ਰੁਪਈਆ ਕਾਊ ਸੈਸ ਦਾ ਆਇਆ ਸੀ ਇਸੇ ਨਗਰ ਪੰਚਾਇਤ ਦੇ ਵਿੱਚ, ਜਿਹੜਾ ਸਿਆਸਤ ਦੀ ਭੇਟ ਚੜ੍ਹਾ ਕੇ ਰਾਮਪੁਰੇ ਨੰਦੀਸ਼ਾਲਾ 'ਚ ਇਹਨਾਂ ਨੇ ਦਵਾਇਆ। ਸਾਡਾ ਨਾਲੇ ਤਾਂ ਬਾਬਾ ਜੀ ਨਾਲ ਫਰਕ ਪਵਾਇਆ। ਕਿਉਂ ਅਸੀਂ ਬੋਲੇ, ਬਾਬਿਆਂ ਨੂੰ ਐਂ ਲੱਗਿਆ ਵੀ ਯਾਰ ਤੁਸੀਂ ਸਭ ਨਹੀਂ ਸਾਡਾ ਵਿਰੋਧ ਕਰਦੇ ਹੋ। ਹੁਣ ਐਂ ਦੱਸੋ ਵੀ ਇੱਕ ਚੀਜ਼ ਦਾ ਹੱਦਬੰਦੀ ਆ, ਹੁਣ ਮੱਲੂਆਣੇ ਦਾ ਸਰਪੰਚ ਬੈਠਾ, ਇਹਨੂੰ ਗ੍ਰਾਂਟ ਆਵੇ, ਇਹ ਚੱਕ ਕੇ ਗ੍ਰਾਂਟ ਸਿਧਾਣਿਆਂ ਤੇ ਲਾ ਦੇ, ਇਹਦੇ ਪਿੰਡ ਦੇ ਲੋਕ ਇਹਨੂੰ ਕੀ ਕਹਿਣਗੇ? ਜੇ ਤਾਂ ਇਹ ਹੱਥ ਖੜ੍ਹੇ ਕਰੇ ਵੀ ਮੇਰੇ ਪਿੰਡ 'ਚ ਤਾਂ ਕੋਈ ਵਿਕਾਸ ਹੋਣ ਦੀ ਲੋੜ ਨਹੀਂ ਹੈਗੀ ਭਾਈ, ਮੇਰੇ ਕੋਲ ਤਾਂ ਸਾਰਾ ਕੁਝ ਪਿਆ, ਫੇਰ ਇਹ ਪੈਸੇ ਚੱਕੋ ਦੇ ਆਓ। ਉਹਦੇ ਚੋਂ ਉਹਨਾਂ ਨੇ ਬਾਅਦ ਚ ਜਦੋਂ ਰੌਲਾ ਰੂਲਾ ਪੈ ਗਿਆ ਅੰਦਰ, ਉਹਦੇ ਚ ਆ ਮਿੱਟੀ ਪਵਾਈ ਹੈ ਇੱਕ ਅੰਦਰ, ਮੈਨੂੰ ਲੱਗਦਾ ਫਰਸ਼ ਲਵਾਈ ਸੀ, ਕੀ ਕਰਿਆ ਸੀ ਉਦੋਂ ਉਹਨਾਂ ਨੇ?
ਔਰਲਾ ਫਰਸ਼ ਜਿਹਾ ਉਹਨਾਂ ਨੇ, ਉਹ ਵੀ ਪੁਰਾਣੀਆਂ ਇੱਟਾਂ ਦਾ।
ਇੱਧਰਲੇ ਸਾਈਡ ਦਾ।
ਲੇਬਰ ਦਿੱਤੀ ਇਹਨਾਂ ਨੇ।
ਉਹ ਵੀ ਜਦੋਂ 1 ਲੱਖ ਰੁਪਏ ਦਾ ਚੈੱਕ ਜਦੋਂ ਬਲਕਾਰ ਸਿੱਧੂ ਜਿੱਤਿਆ, ਉਹ ਆਇਆ।
ਹਾਂ।
ਬਾਕੀ ਦਾ ਸਾਰਾ ਪੈਸਾ ਇਸ ਲੋਟ ਚੜ੍ਹਿਆ। ਚਲੋ ਅਸੀਂ ਨਹੀਂ ਕਹਿੰਦੇ ਮਾੜੇ ਥਾਂ ਗਿਆ ਗਾ, ਗਊਆਂ ਤੇ ਹੀ ਲੱਗਿਆ। ਪਰ ਰੌਲਾ ਇਹ ਸੀ ਯਾਰ, ਜੇ ਉਹੀ ਉਦੋਂ ਆਪਣੇ ਵੀ ਲੀਡਰ ਵਿੱਚ ਹੀ ਸੀਗੇ, ਉਦੋਂ ਕਹਿੰਦੇ ਵੀ ਯਾਰ ਇਹਨਾਂ ਨੂੰ ਕੁਛ ਨਾ ਕੁਛ ਤਾਂ ਦੇ ਦਿਓ, ਕੋਈ ਤਾਂ ਪੱਲਾ ਝਾੜੋ, ਕੀ ਖਾਣਗੀਆਂ ਫਿਰ ਇਹ? ਹੁਣ ਹਰ ਕੋਈ ਆਉਂਦਾ, ਤੀਜਾ ਬੰਦਾ ਕਹਿੰਦਾ ਯਾਰ ਗਾਈਆਂ ਇੱਧਰਲੀਆਂ ਨੂੰ ਕੱਖ ਪਾ ਦਿੰਦੇ, ਉੱਧਰ ਭੁੱਖੀਆਂ ਮਰ। ਹੁਣ ਦੱਸੋ ਜਿਹੜੀਆਂ ਆਮਦਨ ਦਿੰਦੀਆਂ, ਫਿਰ ਇਹਨਾਂ ਨੂੰ ਭੁੱਖੀਆਂ ਮਾਰਾਂਗੇ ਤਾਂ ਖਤਮ ਹੈ ਖੇਡਾ, ਤੂੰ ਜਮਾ ਹੀ ਹੋ ਜੂ ਜਿਹੜੀ ਚੱਲ ਗਈਆਂ ਪੂਰਾ।
ਇਹਨਾਂ ਨੂੰ ਵੀ ਕਿਹੜਾ ਖੁਰਾਕ ਪੈਂਦੀ ਆ, ਆਹ ਰੋਟੀਆਂ ਇਕੱਠੀਆਂ ਕਰਕੇ ਲਿਆਉਣੀਆਂ, ਉਹ ਪੈਂਦੀਆਂ ਇਹਨਾਂ ਨੂੰ ਵੀ।
70,000 ਰੁਪਈਆ ਉਹ ਪੱਖੇ ਤੇ ਲੱਗਿਆ, ਸਾਹਮਣੇ ਲੱਗਿਆ ਵਾ, ਉਹ ਸੇਠਾਂ ਨੇ ਆਪਦੇ ਕੋਲੋਂ ਇਕੱਠਾ ਕਰਕੇ ਲਾਇਆ ਵੱਡਾ। ਮਿੰਨਤਾਂ ਕਰਕੇ ਉਹ ਲਾਏ ਵੇ ਆ, 3 ਸਾਲ ਹੋ ਗਏ ਵੀ ਬਾਈ ਜਿਵੇਂ ਮਰਜ਼ੀ ਕਰੋ, ਇੱਥੇ ਮਾੜਾ ਮੋਟਾ ਕੋਈ ਕਹਿ ਦਿੰਦਾ ਜਾਂ ਕਿਸੇ ਤੋਂ ਬੋਲਿਆ ਜਾਣਾ ਸੀ ਤਾਂ ਉਹ ਰੁੱਸ ਜਾਂਦੇ ਸੀ। ਚਲੋ ਸਵੇਰੇ ਆਉਂਦੇ ਆ ਤਾਂ ਕੱਖ ਪੱਠਾ ਪਾ ਜਾਂਦੇ ਆ, ਜਿਵੇਂ ਵੀ ਕਰਦੇ ਆ, ਧੰਨਵਾਦ ਹੀ ਆ।
ਪਰ ਆਪਾਂ ਆਪਣਾ ਲੋਕਾਂ ਦਾ ਸਹਿਯੋਗ ਕਿੱਥੇ? ਆਪਾਂ ਤਾਂ ਆਉਂਦੇ ਨਹੀਂ ਯਾਰ। ਫੇਰ ਆਪਾਂ ਖਬਰਾਂ ਲਵਾਵਾਂਗੇ, ਜਿਵੇਂ ਉਹ ਪਹਿਲਾਂ ਵਾਲਾ ਸਾਧ ਮਾਰ ਕੇ ਇੰਨੀਆਂ ਥਿਆ ਗਈਆਂ, ਉੱਥੇ ਆਉਣਗੀਆਂ, ਫਿਰ ਕਰੂਗਾ ਕੀ ਬੰਦਾ? ਉਹ ਮਰੀਆਂ ਹੋਈਆਂ ਗਊਆਂ ਫਿਰ ਅੰਦਰੋਂ ਹੀ ਲੱਭਣਗੀਆਂ। ਤੇ ਪਾਪ ਸਾਰੇ ਪਿੰਡ ਨੂੰ ਹੋਣਾ, ਇਹ ਨਾ ਸੋਚੋ ਇਕੱਲਾ ਨੈਬਾ ਭੁਗਤੂਗਾ। ਪਾਪ ਤਾਂ ਫਿਰ ਆਪਾਂ ਨੂੰ ਸਾਰੇ ਪਿੰਡ ਨੂੰ ਇਹਦਾ ਭੁਗਤਣਾ ਪੈਣਾ। ਤਾਂ ਇਹੀ ਮੇਰੇ ਬਾਹਲਾ, ਚਲੋ ਗਾਹਾਂ ਹੋਈ ਜਾਂਦੇ ਆ, ਵਿਚਾਰਾਂ ਇਹੀ ਹੈ ਦੋ। ਜਾਂ ਤਾਂ ਅਸੀਂ ਬੇਨਤੀ ਕੀਤੀ ਸੀ ਅੱਜ ਵੀ ਉਸੇ ਬਾਬਾ ਜੀ ਨੂੰ, ਡੱਗੀ ਵਾਲਿਆਂ ਨੂੰ, ਆਪਦੇ ਸੇਵਾਦਾਰ ਆਏ ਬੈਠੇ ਆ, ਮੈਂ ਲੱਖੀ ਵਰਗਿਆਂ ਨੂੰ ਉਦੋਂ ਵੀ ਕਿਹਾ ਸੀ ਅੱਜ ਤੋਂ ਮਹੀਨਾ ਪਹਿਲਾਂ ਵੀ ਬਾਬਾ ਜੀ ਨਾਲ ਵਿਚਾਰ ਕਰ ਲਿਓ ਭਾਈ, ਗਊਸ਼ਾਲਾ ਸਾਂਭ ਲਓ ਸਾਡੀ ਯਾਰ। ਉਹਦੇ ਵਾਸਤੇ ਹੁਣ ਇਹ ਨਾ ਹੋਵੇ ਵੀ ਅਸੀਂ ਤਾਂ ਕੰਮ ਕਰਨਾ, ਸਾਡਾ ਕੱਟਾ ਬਿਮਾਰ ਆ, ਸਾਡੀ ਮੱਝ ਬਿਮਾਰ ਆ, ਜਿਵੇਂ ਖੜੇ ਹੋ ਬਣੇ ਬਣਾਏ ਬਾਬਾ ਜੀ ਕੋਲ ਬੇਨਤੀ ਕਰਨ ਜਾਣਾ ਪਊ ਸਭ ਨੂੰ ਵੀ ਬਾਬਾ ਜੀ ਗਊਸ਼ਾਲਾ ਸਾਂਭ ਲਓ, ਉਹ ਆ ਜਾਣਗੇ, ਉਹਨਾਂ ਨੂੰ ਸਮਾ ਦਿਓ। ਦੂਜੀ ਰਹਿ ਗਈ ਵਿਚਾਰ ਇਹਨਾਂ ਦੇ ਪੈਸੇ ਦੀ, ਜਿਹੜਾ ਇਹ ਲਾਈ ਬੈਠੇ ਆ, ਉਹਦਾ ਕੀ ਹੋਣਾ ਚਾਹੀਦਾ? ਤੁਸੀਂ ਆਪਦਾ ਮਾੜੀ ਜਿਹੀ ਕੋਈ ਰਾਏ ਦੇ ਦਿਓ, ਇੱਕ ਦੂਜੇ ਦੇ ਮੂੰਹਾਂ ਕੰਨੀ ਨਾ ਝਾਕੀ ਜਾਇਓ ਵੀ ਕੀ ਕਰਨਾ ਚਾਹੀਦਾ।
ਪੱਤੀ ਚੋਂ ਉਗਰਾਹੀ ਕਰਕੇ ਦੇ ਦਿਓ ਸਾਰੀਆਂ ਪੱਤੀਆਂ ਚੋਂ ਇਹਨਾਂ ਨੂੰ। ਇਹਨਾਂ ਦਾ ਕੰਮ ਤਾਂ ਜ਼ਰੂਰੀ ਹੈ ਫਿਰ।
ਚਲੋ ਇਹ ਵੀ ਰਾਏ ਸਹੀ ਹੈ। ਹੋਰ ਕੋਈ? ਅਸੀਂ ਜਿਹੜਾ ਵਿਚਾਰ ਕਰਿਆ ਸੀਗਾ ਆਪਦੇ ਦਿਮਾਗ ਨਾਲ, ਆਪਦੀ ਰਾਏ ਆ ਸਾਡੀ ਵੀ ਲੈ ਲਓ, ਉਹ ਇਹ ਸੀ ਵੀ ਜਿਹੜੇ 7 ਕਿੱਲੇ ਜ਼ਮੀਨ ਦੇ, 3 ਕਿੱਲੇ ਜਿਹੜੇ ਜ਼ਮੀਨ ਹੈ, ਸਾਲ ਜਾਂ 2 ਸਾਲ ਇਹਨਾਂ ਨੂੰ ਠੇਕੇ ਤੇ ਦੇ ਦਿੱਤੀ ਜਾਵੇ।
ਇਹ ਵੀ ਠੀਕ ਹੈ।
ਠੀਕ ਹੈ ਕਿ ਨਾ? ਉਗਰਾਹੀ ਮਣਾਂ ਮੂੰਹਾਂ ਕਰਾਈਆਂ, ਜੇ ਇਹ ਗੱਲ ਤੇ ਬਾਬਾ ਜੀ ਸਹਿਮਤ ਹੁੰਦੇ ਆ, ਕਿਉਂਕਿ ਅਗਲਿਆਂ ਨੇ ਵੀ ਖਰਚਾ ਚਲਾਉਣਾ, ਅਗਲੇ ਕਹਿਣ ਭਾਈ ਅਸੀਂ ਕਿੱਥੋਂ ਚਲਾਵਾਂਗੇ, ਫਿਰ ਉਹ ਉਗਰਾਹੀ ਨੂੰ ਵੀ ਤੁਰਨਗੇ। ਇਹਨਾਂ ਦੇ ਵੀ ਤਾਂ ਕੁਛ ਮੂੰਹ ਖਾਲੀ ਉਹ ਸਿਸਟਮ ਹੁੰਦਾ ਸਾਰਾ ਕੁਛ, ਤਾਂ ਆਪਾਂ ਨੂੰ ਵੀ ਚਾਹੀਦਾ ਯਾਰ, 20 ਲੱਖ ਰੁਪਈਆ ਜ਼ਿੰਦਗੀ ਗਾਲਤੀ ਬੰਦੇ ਨੇ, ਕੁਛ ਨਾ ਕੁਛ ਤਾਂ ਆਪਾਂ ਵੀ ਦੇਈਏ। ਤੇ ਇੰਨਾ ਵੀ ਮੈਨੂੰ ਪਤਾ ਵੀ ਜੇ ਉਹ ਆਪ ਖੜਨ ਜੋਗਾ ਹੁੰਦਾ ਤਾਂ ਉਹ ਹੱਥ ਬੰਨ੍ਹ ਜਾਂਦਾ ਅੱਜ ਵੀ, ਚੱਲ ਕੋਈ। ਪਰ ਕਮ ਸੇ ਕਮ ਉਸ ਬੰਦੇ ਦੇ ਆਖਰੀ ਸਾਹਾਂ ਤੱਕ ਇੰਨਾ ਕੁ ਜ਼ਰੂਰ ਰੱਖਿਓ ਵੀ ਕੱਲ੍ਹ ਨੂੰ ਉਹਨੂੰ ਲਾਹਨਤਾਂ ਨਾ ਪਾਇਓ, ਜਿਹੜੀ ਆਪਣੀ ਫਿਤਰਤ ਹੈ ਪਿੰਡ ਦੀ। ਹਰੇਕ ਬੰਦੇ ਨੂੰ ਲਾਹਨਤਾਂ ਪਾਉਣ ਨੂੰ 1 ਮਿੰਟ ਲਾਉਣੇ ਸਰਟੀਫਿਕੇਟ ਵੰਡਣ ਲੱਗੇ ਵੀ ਜੀ ਖਾ ਗਿਆ ਜੀ, ਉਹਨੇ ਕੀ ਕਰਿਆ ਜੀ, ਕੀ ਨਾ ਕਰਿਆ। ਕੋਈ ਹੁੰਦਾ ਜਿਹੜਾ ਉਹਦਾ ਘਰ ਲਾ ਕੇ ਇਹੋ ਜਿਹਾ ਕੰਮ ਕਰਦਾ। ਇੰਨੀ ਕੁ ਕਿਰਪਾ ਜ਼ਰੂਰ ਰੱਖਿਓ, ਜਿੰਨੇ ਵੀ ਮਹਾਰਾਜ ਦੇ ਖੱਚ ਵਕੀਲ ਹੈਗੇ ਆ ਸਾਰੇ। ਬਾਬਾ ਜੀ ਨੂੰ ਬੇਨਤੀ ਕਰ ਲਈਏ ਹੁਣ ਚੱਲ ਕੇ, ਜਾਂ ਇਹਨਾਂ ਨੂੰ ਰੱਸੇ ਵੱਢ ਦਈਏ, ਇੱਕ ਪਾਸਾ ਹੀ ਹੋਣਾ। ਅਸੀਂ ਤਾਂ ਦਾਤੀ ਮੈਂ ਤਾਂ ਲੈ ਕੇ ਆਇਆ, ਮੈਂ ਹੁਣ ਖੋਲ੍ਹ ਦੇਣਾ ਗੇਟ ਸਾਹਿਬ, ਮੈਂ ਵੱਢ ਕੇ ਬਾਹਰ ਕੱਢੋ, ਜਿੱਥੇ ਮਰਜ਼ੀ ਜਾਣ, ਕਿਸੇ ਦੀ ਖਾਣ ਨਾ ਖਾਣ।
ਭੁੱਖਿਆਂ ਮਾਰਨ ਨਾਲੋਂ ਤਾਂ ਠੀਕ ਹੈ।
ਹਾਂ, ਭੁੱਖੇ ਮਾਰਨੋਂ ਸਹੀ ਹੈ।
ਬਾਬੇ ਕੋਲ ਸਾਰੇ ਚਲੋ, ਕਿਉਂਕਿ ਤੁਸੀਂ ਮੋਤਬਰ ਹੋ, ਜਦੋਂ ਉਹ ਤਾਂ ਮਰੇ ਵੇ, ਜਿਹੜੇ ਮੋਤਬਰ ਚੁਣੇ ਵੇ ਆਪਣੇ ਚ ਆਉਂਦੇ ਨਹੀਂ, ਤੇ ਤੁਸੀਂ ਲੋਕ ਉਹਨਾਂ ਸੰਭਾਲੋ।
ਦੂਜੀ ਗੱਲ ਇਹ ਆ, ਆਹ ਫੂਲ ਦੇ ਵਿੱਚ ਨਾ ਰਾਖੇ ਰੱਖੇ ਹੁੰਦੇ ਸੀ ਤੇ ਲੋਕ ਐ ਲੈਣੋਂ ਹਟ ਗਏ ਸੀਗੇ ਤੇ ਉਹਨਾਂ ਨੇ ਖੁੱਲ੍ਹੇਆਮ ਛੱਡਤਾ, ਰਾਖੇ ਰੱਖਣੋਂ ਹਟ ਗਏ।
ਨੰਗ ਹੀ ਨਹੀਂ ਦਿੰਦੀਆਂ ਉਹ ਫੂਲ ਚ।
ਤੇ ਨੱਕ ਆ ਗਿਆ, ਅੱਜ ਫੇਰ ਉਹਨਾਂ ਦਾ ਇਕੱਠ ਰੱਖਿਆ ਵਾ।
ਹੋਰ ਉਹੀ ਫਿਰਦੀਆਂ
ਮਤਲਬ ਉਹ ਦੁਬਾਰਾ ਰਾਖੇ ਰੱਖਣ ਤੇ ਉੱਥੇ ਵੀ ਕਿੱਲਿਆਂ ਮਗਰ ਪੈਸੇ ਦਿੰਦੇ ਹੀ ਆ। ਤੇ ਜੇ ਇੱਥੇ ਤਾਂ ਆਪਦਾ ਅਦਾਰਾ ਸਮਝਿਆ ਹੋਈਆਂ ਤੇ ਮਤਲਬ ਇੱਥੇ ਜੇ ਕਿੱਲਿਆਂ ਮਗਰ ਹੀ ਲਾ ਲਓ ਤੇ
ਇੱਥੇ ਤਾਂ ਹੁਣ ਆ ਗੱਗੀ ਵਰਗੇ ਖੜੇ ਆ, ਤੁਸੀਂ ਉਗਰਾਹੀ ਕਰੇ ਨੂੰ ਕਿੰਨਾ ਚਿਰ ਹੋ ਗਿਆ ਹੁਣ ਪਸ਼ੂਆਂ ਦੀ?
ਹੁਣ ਤਾਂ ਨਗਰ ਪੰਚਾਇਤ ਵਾਲੇ ਦਿੰਦੇ ਪੈਸੇ।
ਹੁਣ ਤਾਂ ਉਹ ਦਿੰਦੇ ਆ।
ਉਦੋਂ ਪਹਿਲਾਂ ਦੇ ਸਮੇਂ 'ਚ ਪ੍ਰਧਾਨ ਹੀ ਕਰਦਾ ਰਿਹਾ। ਜੇਬ 'ਚੋਂ ਵੀ ਪੈਸੇ ਰਾਖਿਆਂ ਨੂੰ ਦਿੰਦਾ ਰਿਹਾ, ਇੱਥੇ ਬਿਠਾ ਕੇ ਜਿਹੜੀਆਂ ਉਹ ਬੁੜੀਆਂ ਜੀਆਂ ਤੇ ਪਰਿਵਾਰ 'ਚ ਬੈਠੇ ਹੁੰਦੇ ਸੀ।
4 ਲੱਖ ਰੁਪਏ ਪੰਜ ਹੁੰਦਾ ਸੀ ਦਾ ਸਾਲ ਦਾ ਠੇਕਾ, 4 4.5।
ਉਹ ਵੀ ਇਹਨਾਂ ਨੂੰ ਦਿੰਦਾ ਰਿਹਾ, ਕਿਤੇ ਪਿੰਡ 'ਚੋਂ ਕਾਪੀ ਲੈ ਕੇ ਤੁਰਿਆ ਨਹੀਂ ਸੀ ਵੀ ਹਾਂ ਲਿਆਓ ਯਾਰ।
ਚਲੋ ਫਿਰ ਚੱਲ ਵੜੋ ਮੰਨੇ।
ਉਹਦੇ ਕੋਲ ਚਲੋ।
ਸਾਧਨ ਲਓ ਬਾਈ, ਬਾਬਾ ਜੀ ਹੈਗੇ ਆ ਉੱਥੇ?
ਪੁੱਛ ਲਾ ਮੜਾ ਫੋਨ ਕਰਕੇ ਪੁੱਛ ਲਾ ਸਾਰੇ ਜਿਹੜੇ ਸਾਧਨ।